ਸਾਨੂੰ ਰਿਪੋਰਟ ਆਈ ਸੀ ਕਿ ਇੱਥੇ ਇੱਕ ਜਿਹੜੀ ਹੈਗੀ ਆ ਉਹਨਾਂ ਨੇ ਪਾਹ ਲਾਇਆ ਤੇ ਜਦੋਂ ਇੱਥੇ ਆ ਕੇ ਆਪਾਂ ਉਹਨੂੰ ਕੁਛ ਗਿਸ਼ ਕੀਤੀ ਹੈ ਤੇ ਜਿਹੜੇ ਉਹਨਾਂ ਦੇ ਬੇਟੇ ਹੈਗੇ ਆ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਜਦੋਂ ਮੈਂ ਰੂਮ 'ਚ ਬੜਿਆ ਤੇ ਉਹ ਪਾਹ ਲਾਉਣ ਦੀ ਕੋਸ਼ਿਸ਼ ਕਰਦੇ ਪਏ ਸੀਗੇ ਤੇ ਉਹ ਜਦੋਂ ਉਹਨਾਂ ਨੂੰ ਉਸ ਟਾਈਮ ਉਹਨਾਂ ਦੇ ਜਿਹੜਾ ਸਾਹ ਚੱਲਦਾ ਪਿਆ ਸੀਗਾ ਤੇ ਉਹ ਲੈ ਕੇ ਫਿਰ ਹਸਪੀਟਲ ਗਏ ਪਰ ਉੱਥੇ ਜਾਂਦੇ ਜਾਂਦੇ ਉਹਨਾਂ ਨੂੰ ਬ੍ਰਾਡ ਡੈੱਡ ਕੋਸ਼ਿਸ਼ ਕੀਤਾ ਗਿਆ ਸਰ ਬਿਆਨਾਂ ਮੁਤਾਬਕ ਹੀ ਉਸ ਬੇਟੇ ਦਾ ਬਿਆਨ ਹੈ ਕਿ ਜਦੋਂ ਮੈਂ ਅੰਦਰ ਗਿਆ ਉਹਨਾਂ ਨੇ ਗੱਲ ਵਿੱਚ ਜਿਹੜੀ ਚੁਣੀ ਪਾਈਏ ਸੀ ਤਾਂ ਬਿਲਕੁਲ ਨਾ ਲੰਮਕੇ ਹੋਏ ਸਨ ਜੀ ਤੁਹਾਨੂੰ ਬਿਆਨ ਦਿੱਤੇ ਗਏ ਸੀ ਉਹ ਕੋਸ਼ਿਸ਼ ਕਰ ਰਹੇ ਸੀ ਇਹ ਤਾਂ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਪੋਸਟ ਮਾਰਨ ਤੋਂ ਬਾਅਦ ਪੂਰਾ ਕਲੀਅਰ ਹੋ ਜਾਊਗਾ ਜੀ ਕਿ ਉਹ ਡੈੱਥ ਦਾ ਕਾਸਟ ਕੀ ਹੈ ਕੁਝ ਦਿਨ ਪਹਿਲੇ ਹਫਤਾ ਪਹਿਲੇ ਵੀ ਇਹਨਾਂ ਦੀ ਘਰ ਵਾਲਿਆਂ ਨੂੰ ਦੱਸਿਆ ਗਿਆ ਕਿ ਲੜਾਈ ਝਗੜਾ ਤਕਰੀਬਨ ਹੀ ਚੱਲਦਾ ਰਹਿੰਦਾ ਸੀ ਕਿਸੇ ਅ ਪਰਸਨਲ ਲੈਵਲ ਇਹਨਾਂ ਨੂੰ ਗੱਲਬਾਤ ਵਿੱਚ ਲੈ ਕੇ ਅੱਜ ਇਹਨਾਂ ਨੇ ਕਹਿਣਾ ਕਿ ਇਹਨਾਂ ਨੇ ਉਹ ਸਰੈਂਡਿਸ਼ਿਪ ਲੈ ਕੇ ਜਿਹੜਾ ਵਾ ਉਹ ਇਸ ਪੈਨ ਨੂੰ ਜਿਹੜਾ ਵਾ ਉਹ ਤੇ ਹੁਣ ਕ੍ਰਿਮੀਨਲ ਇਨਵੈਸਟੀਗੇਸ਼ਨ ਜਿੰਦਾ ਕਰਤੇ ਉਸ ਤੋਂ ਬਾਅਦ ਪਤਾ ਉਹ ਜਿਹੜਾ ਐਗਜ਼ਾਈਟਡ ਕੌਜ਼ ਹੈਗਾ ਉਹ ਦੱਸਾਂਗੇ ਕਿ ਇਹ ਕਿਉਂ ਹੋਇਆ ਕਿ ਦੁਪੈਸ਼ਨ ਸੀਗਾ ਜਾਂ ਕੋਈ ਹੋਰ ਗੱਲ ਹੈਗੀ ਹੈ ਜਾਂ ਕੋਈ ਘਰ ਦੇ ਵਿੱਚ ਕਲੇਸ਼ ਹੋਇਆ ਇਹ ਤੇ ਹੁਣ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਉਹ ਬਾਤ ਨਾ ਹੋਤਾ ਉਹ ਵੀ ਆਈ ਥਿੰਕ ਅੜਤਾ ਹਾਲੀਕ ਸਾਲ ਦੀ ਹੋਈ ਉਹ ਸਰ ਪੋਸਟਮਾਨ ਨੂੰ ਜੀ ਆਪਾਂ ਪੋਸਟਮਾਨਾਂ ਵਾਸਤੇ ਬੋਡੀ ਨੂੰ ਭੇਜ ਰਹੇ ਤੇ ਉਸ ਤੋਂ ਬਾਅਦ ਜਿਹੜੀ ਮੰਦੀ ਕਾਰਵਾਈ ਉਹ ਆਪ ਬੇਨਾਂ ਦਾ ਜਿਹੜੇ ਸਟੇਟਮੈਂਟ ਲੈ ਕੇ ਆਪਾਂ ਕਾਰਵਾਈ ਕਰਦੇ ਆਂ ਥੈਂਕ ਯੂ ਮੇਰਾ ਭਾਈ ਕਿਸ਼ਨ ਕੁਮਾਰ ਅੱਜ ਕੀ ਗੱਲ ਈ ਤੇ ਕੌਣ ਏ ਤੁਹਾਡਾ ਕੀ ਰਿਸ਼ਤਾ ਮੇਰੀ ਵੱਡੀ ਸਿਸਟਰ ਆ ਮੈਂ ਬ੍ਰਦਰ ਇਹਦਾ ਛੋਟਾ ਮੈਂ ਸਬਜੀ ਮੰਡੀ ਵੱਲ ਕੰਮ ਕਰਦਾ ਹਾਂ ਮੈਂ ਆਪਣਾ ਕੰਮ ਕਰ ਰਿਹਾ ਨਾ ਮੇਰੇ ਭਾਂਜੇ ਦਾ ਮੈਨੂੰ ਫੋਨ ਆਇਆ ਕਿ ਮਮਾਈ ਮੰਮੀ ਪੂਰੀ ਹੋ ਗਈ ਆ ਮੈਂ ਨਹੀਂ ਮੈਨੂੰ ਦੱਸ ਕਹਿੰਦਾ ਨਹੀਂ ਸੱਚੀ ਪੂਰੀ ਹੋ ਗਈ ਆ ਮੈਂ ਉਸੇ ਟਾਈਮ ਆਪਣਾ ਕੰਮ ਛੱਡ ਕੇ ਮੰਡੀਓ ਇਨਾਂ ਦੇ ਘਰ ਆਵਾਂ ਆਂਦਿਆਂ ਨੂੰ ਵੇਖਿਆ ਭੈਣੇ ਤੇ ਪੂਰੀ ਹੋਈ ਮੈਂ ਸਰੀਰ ਦਾ ਗਰਮੀ ਗਾ ਜੁਲਕੀ ਜਿੱਦਾ ਹੋਣਾ ਹੀ 15-20 ਮਿੰਟ ਤੱਕ ਘੰਟਾ ਪਹਿਲਾਂ ਮੋਤ ਹੋਈ ਹੁੰਦੀ ਅਲੀ ਮੈਂ ਸਰੀਰ ਤੇ ਵੇਖਿਆ ਮਾਤ ਮੋਤ ਨੀਲਾ ਆਇਆ ਹੈਗਾ ਮੈਂ ਉਹਕੇ ਕਹੇ ਮੈਂ ਕੋਸਮਾਰਮ ਕਰਾਣਾ ਮੇਰਾ ਪੰਜਾ ਮੇਰਾ ਜੀਜਾ ਮੇਰੇ ਜੀਜੇ ਦਾ ਭਰਾ ਆ ਨਾ ਬੱਬੂ ਆ ਓਏ ਹਾਰੇ ਮੇਰੇ ਗੱਲ ਪੈ ਗਏ ਜਿੰਨੇ ਉਹਨਾਂ ਦੇ ਰਿਸ਼ਤੇਦਾਰੀ ਸਾਰੇ ਮੇਰੇ ਗੱਲ ਪਏ ਮੈਂ ਆਪਣੀ ਜਾਨ ਬਚਾ ਕੇ ਭੱਜਿਆ ਮੇਰੇ ਗੱਲ ਲਿਆ ਨਿਸ਼ਾਨ ਪਏ ਯਾਰੇ ਖੂਨ ਖਾਨ ਲੱਗਾ ਸਾਰਾ ਆ ਮੇਰੇ ਗੱਲ ਪਏ ਹਾਰੇ ਮੈਂ ਆਪਣੀ ਜਾਨ ਬਚਾ ਕੇ ਭੱਜਿਆ ਕੋਈ ਸਿਵਲ ਦੇ ਵਿੱਚ ਮਿਲਾਇਮ ਹੈਗਾ ਹੀਗਾ ਉਹਨੇ ਮੈਨੂੰ ਆਪਣੀ ਐਕਟਵਾ ਦੇ ਬਾਕੇ ਕੀ ਲੜਾਈ ਦਾ ਕੀ ਕਾਰਨ ਹੈ ਲੜਾਈ ਦਾ ਕਾਰਨ ਹੈ ਹੀ ਮੈਂ ਆਪਣੇ ਭਾਂਜੇ ਨੂੰ ਕਹਿੰਦਾ ਜੀਜੇ ਆਪ ਨੂੰ ਕਹਿੰਦਾ ਮੈਂ ਪੋਸਟਮਾਰਟਮ ਕਰਵਾਵਾ ਉਹ ਮੈਨੂੰ ਕਹਿੰਦੇ ਆਪਾਂ ਪੋਸਟਮਾਰਟਮ ਨਹੀਂ ਕਰਵਾਉਣ ਦੇਣਾ ਸਾਡੇ ਘਰ ਦੇ ਵਿੱਚ ਸਾਡਾ ਘਰ ਉਜੜ ਜਾਣਾ ਮੈਂ ਤੁਹਾਡਾ ਘਰ ਮੇਰੀ ਭੈਣ ਤੇ ਚਲ ਗਈ ਮੇਰੀ ਮੇਰੀ ਮਾਂ ਵੀ ਮਰ ਗਈ ਮੇਰੀ ਭੈਣ ਵੀ ਲੜ ਗਈ ਮੇਰਾ ਮੇਰੀ ਮਾਵਾ ਵਰਗੀ ਭੈਣ ਹੈ ਉਹ ਮਰ ਗਈ ਮੇਰੇ ਤੋਂ ਮੇਰੇ ਭੈ ਮੇਰੇ ਭਾਏ ਤੋਂ ਹੀ ਮਰ ਗਏ ਮੈਂ ਆਪਣਾ ਇਨਸਾਫ ਮੰਗਦਾ ਮੈਨੂੰ ਮਾਰਿਆ ਮੇਰੀ ਭੈਣ ਦਾ ਇਨਸਾਫ ਚਾਹੀਦਾ ਮੈਨੂੰ ਕਹਿੰਦਾ ਕੀ ਹੈ ਮੈਨੂੰ ਆ ਮੈਨੂੰ ਆ ਸ਼ਾਕਾ ਕਿ ਮੇਰੇ ਬਨੇਵੇਂ ਨੇ ਜਾਂ ਮੇਰੇ ਜੀਜੇ ਨੇ ਜਾਂ ਮੇਰੀ ਕਿਉਂ ਤੁਸੀਂ ਮੈਂ ਇਨਸਾਫ ਮੰਗਦਾ ਮਰੇ ਮੈਂ ਹੋਰ ਕੁਝ ਨਹੀਂ ਚਾਹੁੰਦਾ ਨਾ ਮੈਨੂੰ ਕੋਈ ਚਾਹੀਦਾ ਜਿਹੜੀ ਜਾਨ ਵਾਲੀ ਚਲ ਗਈ ਹੈ ਤੁਸੀਂ ਬੋਸਮਾਰਟਮ ਕਰਾਉਣਾ ਚਾਹੁੰਦਾ ਮੈਂ ਦਰਖਾਸਤ ਪਰ ਕੰਪਲੇਨ ਮੈਂ ਦਿੱਤੀ ਹੈ ਭਾਈ ਬੀ ਡਿਵੀਜ਼ਨ ਖਾਣੇ ਦੀ ਮੁਲਾਜ਼ਮ ਆਈ ਹੈ ਜੀ ਮੇਰੇ ਨਾਲ ਆਏ ਉਸੇ ਟਾਈਮ ਮਰਨਾ ਤੁਰੀ ਕੀ ਹੋ ਰਹੀ ਅਗਲੀ ਕੀ ਜਾਂਚ ਕੀ ਕੀਤੀ ਜਾ ਰਹੀ ਮੈਂ ਕਹਿੰਦਾ ਜਾਂਚ ਹੋ ਰੰਡੇ ਹਰੀ ਮੈਂ ਹੁਣੇ ਮੰਗ ਕਰਦਾ ਮੇਰਾ ਭੈਣ ਦਾ ਪੋਸਟਮਾਰਟਮ ਹੋਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਉਹ ਮੇਰੀ ਭੈਣ ਨਾਲ ਗਲਤ ਹੋਇਆ ਹਰੇ ਮਲੇ ਜਿੱਥੇ ਤੱਕੰਦੀ ਮਲੇ ਜਿੱਥੇ ਮਿਲਣਾ ਵਰਤਨਾ ਦੀ ਬਹੁਤ ਸਕਦੇ ਮੇਰੀ ਭੈਣ ਦਾ ਨੇਚਰ ਕਿਦਾਦਾਈ ਯਾ ਉਹ ਕਿਦਾਂ ਦੀ ਸਾਰਾ ਬੋ ਸਕਦੀ ਜੇ ਉਹ ਇੱਕ ਵੀ ਬਰਖਲਾ ਉਹਦੇ ਹੋਏ ਮੈਂ ਇਥੇ ਕਾਰਵਾਈ ਕਰਾਦਾ ਅੱਛੇ ਕਨੇ ਕਨੇ ਕਲਾ ਕਲਾ ਮੰਗਾ ਸਵਾ ਸਾਲ ਡੇਰ ਸਾਲ ਦੇ ਵਿਆਹ ਨੂੰ ਜਦੋਂ ਦਾ ਵਿਆਹ ਆ ਉਹਦੇ ਉਹ ਪੰਜ 6 ਮਹੀਨੇ ਬਾਅਦ ਵਿਆਹ ਤੋਂ ਬਾਅਦ ਨਾਲ ਕਰਕੇ ਚਲੀ ਜਾਂਦਾ ਤੇ ਜੀਜਾ ਮੇਰਾ ਮੈਂ ਆ 15-20 ਦਿਨ ਮਹੀਨਾ ਪਹਿਲਾਂ ਮੇਰੇ 20 ਦਿਨ ਪਹਿਲਾਂ ਭੈਣ ਦੀ ਘਰ ਆਈ ਸਾਡੇ ਚੀਜ਼ੇ ਮੇਰੇ ਨੇ ਸਾਡੇ ਘਰ ਮੇਰੇ ਪਿਓਰੇ ਸਾਹਮਣੇ ਚ ਮਾਰੀਆਂ ਮੇਰੀ ਭੈਣ ਨੂੰ ਜੀਜੇ ਮੇਰੇ ਨੇ ਪਿਓ ਮੇਰੇ ਨੇ ਫਿਰ ਕੋਈ ਗੱਲ ਨਹੀਂ ਕੀਤੀ ਨਹੀਂ ਤਰ੍ਹਾਂ ਘਰ ਹੋਈ ਆ ਕੋਈ ਨਹੀਂ ਤਰ੍ਹਾਂ ਖਜ਼ਮਾ ਮਾਰਤਾ ਕੋਈ ਗੱਲ ਨਹੀਂ ਸਾਡੇ ਦੇ ਜਾਨੂੰ ਮਾਸਾ ਵੀ ਪਣ ਹੁੰਦੀ ਕਿ ਹਦੀ ਭੈਣ ਨੂੰ ਇਦਾਂ ਆਣਾ ਇਹਨਾਂ ਨੇ ਮਾਰਦਣਾ ਆਪ ਉਹਦੋਂ ਆਪਣੀ ਭੈਣ ਦੀ ਫਿਕਰ ਹੋ ਉਦਰੀ ਤੁਸੀਂ ਜੇ ਤੋ ਆਕੇ ਦੇਖਿਆ ਤੇ ਜਿਹੜੀ ਭੈਣ ਜੀ ਉਹਦੇ ਕੋਲ ਸਾਡੇ ਦਿਨੇ ਦਿੱਤੀ ਕੋ ਉਹਨਾਂ ਦੇ ਨਿਸ਼ਾਨ ਕੋਈ ਨਿਸ਼ਾਨ ਹੈਗਾ ਗਲੇ ਤੇ ਨਿਸ਼ਾਨ ਹੈਗਾ ਠੋਡੀ ਦੇ ਛੱਡ ਦਾ ਨਿਸ਼ਾਨ ਹੈਗਾ ਕੀ ਸਮੇਂ ਦੇ ਕੀ ਇਹ ਨੈਚੁਰਲ ਡੈਥ ਹੈ ਨੈਚੁਰਲ ਡੈਥ ਨਹੀਂ ਹੈਗੀ ਨਾ ਕੋਈ ਨੂੰ ਬਿਮਾਰੀ ਹੈਗੀ ਨਾ ਕੋਈ ਟੈਗ ਨਾ ਕੋਈ ਸ਼ੂਗਰ ਨਾ ਕੋਈ ਵੀਪੀ ਨਾ ਕੋਈ ਬੈਡ ਪ੍ਰੈਸ਼ਰ ਕੁਝ ਨਹੀਂ ਗਾ ਮੰਗ ਕਰਦੇ ਪੋਸਟਮਾਰਟ ਮੈਂ ਮੰਗਦਾ ਪੋਸਟਮਾਰਟ ਦੀ ਇਨਸਾਫ ਦੀ ਮੰਗ ਕਰਦਾ ਇਨਸਾਫ ਕਿਹਨਾਂ ਅੰਮੀ ਦਾ ਸ਼੍ਰਿੰਦਰ ਕੁਮਾਰ ਕਿਹੜਾ ਲੱਕਾ ਹੈ ਗਾ ਦਰਸ਼ਨਗਰ ਸਲਾਮਾ ਕੀ ਗੱਲ ਹੋਈ ਮਨੁਸ਼ ਸਵਾ 9 ਵਜੇ ਮੇਰੇ ਬੇਟੇ ਨੂੰ ਫੋਨ ਆਇਆ ਵਾ ਤੁਹਾਡੀ ਭੈਣ ਪੂਰੀ ਹੋ ਗਈ ਆ ਇਹ ਆਇਆ ਵਾ ਇੱਥੇ ਆਇਆ ਤੇਨੇ ਕਿਹਾ ਇਹਨੇ ਬੈਠਿਆ ਚਾਖਿਆ ਇਹ ਕੰਡਾਈ ਮੈਂ ਪੋਸਟਮਾਰਟ ਕਰਾਣਾ ਸਾਰੇ ਗੱਲ ਬਹਿ ਗਏ ਕਿਹਨਾ ਕੁ ਹੋ ਗਿਆ ਮੇਰੇ ਤੋਂ ਉਹਦਾ ਕਚਾ ਨਾ ਰਜੀ ਪੱਕਾ ਨਾ ਨੂੰ ਕਿੰਨੇ ਸਾਲ ਹੋ ਗਏ 5 ਜਾਂ 26 ਸਾਲ ਹੋ ਗਏ ਕੀ ਕਾਰਨ ਕੋਈ ਤੁਹਾਨੂੰ ਲੱਗਦਾ ਕਿ ਵੈਸੇ ਡੈਥ ਹੋਈ ਹੈ ਕਿ ਜਾਂ ਕੋਈ ਨਿਕਾ ਜਿੱਤਿਆ ਗਿਆ ਸੋਹਰੇਆਂ ਵੱਲੋਂ ਕਿਸ ਤਰ੍ਹਾਂ ਦਾ ਵਿਆਹ ਦੇਖੋ ਜਿਉਂ ਵਿਆਹੀ ਹੈ ਸ਼ਕਲੀ ਖਾਂਦੀ ਆਈ ਕੀ ਕਾਰੋ ਕੀ ਹਾਂਜੀ ਕਾਰਨ ਕੀ ਕਾਰਨ ਅੰਦਰ ਹੀ ਢੱਕੀ ਦਾ ਕਦੀ ਸਾਡੇ ਘਰ ਜਦੋਂ ਆਣਾ ਸੀ ਇੱਕੋ ਹੀ ਗੱਲ ਕਹਣਾ ਤੇਰੇ ਘਰ ਉਹ ਹੈ ਸਾਡਾ ਘਰ ਕੋਈ ਨਹੀਂ ਤੇਰਾ ਉਹ ਹੀ ਘਰ ਤੇਰਾ ਉਹ ਫਿਰ ਚੁੱਪ ਜਾ ਜੋ 1.5 ਸਾਲ ਵਿਆਹ ਬੈਨ ਹੋ ਗਿਆ ਮੁੰਡੇ ਦਾ ਵਿਆਹ ਨੂੰ ਕੀਤੇ ਨੇ ਇਹਨਾਂ ਨੇ ਸਭ ਪੰਜ ਸਾਡੇ ਨਾਲ ਬਹੁਤ ਰਿਹਾ ਵਿਆਹ ਕੀਤਾ ਉਦੋਂ ਦਾ ਬਹੁਤ ਜ਼ਿਆਦਾ ਕਲੇਸ਼ ਪੈ ਗਿਆ ਇਹਨਾਂ ਦੇ ਘਰ ਦੇ ਵਿੱਚ ਕੀ ਕਲੇਸ਼ ਦਾ ਕਾਰਨ ਕੀ ਸਮਝਦੇ ਕੀ ਕਰ ਜੁਬਾਨ ਉਹ ਨਹੀਂ ਸਾਡੇ ਜਵਾਈ ਦੀ ਜੁਬਾਨ ਨਹੀਂ ਹੈਗੀ ਨੂਨ ਵੀ ਕੁੱਤੀ ਹੈ ਫਲਾਣੇ ਨੇ ਵੀ ਕੁੱਤੀ ਹੈ ਤੂੰ ਵੀ ਕੁੱਤੀ ਹੈ ਅੱਜ ਜੇ ਤੁਹਾਨੂੰ ਫੋਨ ਆਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਮੈਂ ਜਿਹੜੀ ਲਾਈ ਉਹੀ ਪੁੱਲੀ ਘਰ ਬੈਠਾ ਹਾਂ ਜੀ ਮੈਨੂੰ ਤਾਂ ਮੁੰਡੇ ਨੇ ਫੋਨ ਕੀਤਾ ਭੈਣਪੂਰੀ ਹੋ ਗਈ ਕੀ ਲੱਗਦਾ ਬਿਮਾਰ ਸੰਨ ਕੇ ਕੋਈ ਬਿਮਾਰ ਨਹੀਂ ਕੋਈ ਬਿਮਾਰੀ ਪਰਸੋਂ ਮੈਨੂੰ ਫੋਨ ਕੀਤਾ ਫੋਨ ਜਕਰ ਪਰਸੋਂ ਮੈਨੂੰ ਫੋਨ ਕੀਤਾ ਮੈਂ ਠੀਕ ਠਾਕ ਜੀ ਸਾਰੇ ਅੰਦੇ ਠੀਕ ਠਾਕ ਆ ਕਿਉਂ ਅਗਮਨਾਰੀ ਫੋਨ ਬੰਦ ਕਰਤਾ ਕਿਉਂ ਪਗੜ ਕੋਈ ਜਿਹੜੀ ਡੈਥ ਹੋਈ ਜਾਂਦਾ ਦੇ ਕੋਈ ਨਿਸ਼ਾਨ ਮਾਰਕਟਾਈ ਦੇ ਚਸੇ ਹੈਗੇ ਹੈਗੇ ਕੀ ਲੱਗਦਾ ਕਿ ਨੈਚੁਰਲ ਤੇ ਆਥਿਆ ਕਿ ਜਾਂ ਇਹਨਾਂ ਦਾ ਜਿੱਤਾ ਗਿਆ ਕੁਝ ਦਿੱਤਾ ਗਿਆ ਜਿੱਤਾ ਗਿਆ ਤੁਸੀਂ ਸੋਰੇ ਇੱਥੇ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਕਿਦਾਂ ਤੁਹਾਡੇ ਨਾਲ ਵਿਵਾਦ ਕਿਦਾਂ ਨਹੀਂ ਮੇਰੇ ਭਰਾ ਦੇ ਹੱਥ ਬੈਗੇ ਨੇ ਇਹਦੇ ਹੱਥੀ ਪੇਰੇ ਆ ਵੇਖੋ ਤੇਰੇ ਲੜਕੀ ਪਰਿਵਾਰ ਤੇ ਸੋਰੇ ਉਹ ਤਾਂ ਮਾਰ ਕੀਤੀ ਗਏ ਨਹੀਂ ਨਹੀਂ ਆ ਲੜਕੀ ਨੇ ਸਹੁਰੇ ਇਹਾਰੇ ਸਾਰੇ ਹੱਥੀ ਤੇ ਨੇ ਕਿਸਦ ਲੋਹਾਂਤੀ ਇਹਨੇ ਕਿ ਮੈਂ ਪੋਸਟਮਾਰਕ ਰਾਣਾ ਉਹ ਅੰਦੇ ਹੀ ਕਰਾਨੀ ਦੇਣਾ ਤੇ ਹੱਥੀ ਪੈ ਗਏ ਸਾਰੇ ਸੇ ਸਮਝਦੇ ਕਿ ਇਹ ਕੋਈ ਬਿਮਾਰੀ ਕਰਨੀ ਹੈ ਕੋਈ ਕੋਈ ਬਿਮਾਰੀ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਹੁਣ ਤੁਸੀਂ ਕੀ ਮਤ ਕਰਦੇ ਹੈ ਇਨਸਾਫ ਹੋਣਾ ਚਾਹੀਦਾ ਰਜੇਸ਼ ਕੁਮਾਰ ਮਰੀਤ ਦਾ ਪੁੱਤ ਹੈ ਮੇਰੀ ਵਾਈਸ ਜੀ ਕਿੰਨੇ ਸਾਲ ਹੋ ਗਏ ਵਿਆਹ ਨੂੰ ਹੋਏ 26 ਸਾਲ ਬੱਚਾ ਕੋਈ ਬੇਟਾ ਅੱਜ ਕੀ ਗੱਲ ਬਾਤ ਹੈ ਗਾਲ੍ਹਾਂ ਕੋਈ ਨਹੀਂ ਹੋਈ ਆ ਬਸ ਜਦੋਂ ਗੁੱਸਾ ਕਦੇ ਆ ਜਾਂਦਾ ਤਾਂ ਗੁੱਸਾ ਆਇਆ ਕਿਸੇ ਗੱਲ ਤੋਂ ਉਹ ਕਹਿੰਦੀ ਮੇਰੇ ਪੁੱਤ ਨੂੰ ਕੁਛ ਨਾ ਕਰੋ ਕਿ ਮੇਰੇ ਯਾਤਕੀ ਗਰਮ ਮੈਂ ਆ ਗੁੱਸਾ ਕਰਦਾ ਵਾਂ ਤੇ ਉਹਨੇ ਉਹ ਗੁੱਸੇ ਦਾ ਕਵਾਜਾ ਆਪਣੇ ਤੇ ਲਾ ਦੇ ਉਹਨੇ ਆਪਣੇ ਨੂੰ ਟੌਰਚਰ ਕਰ ਲਿਆ ਨਾ ਮੇਰੇ ਹੱਥ ਤਾਂ ਪਹਿਲੇ ਵੀ ਲੜਾਈ ਹੋਈ ਨਾ ਕੋਈ ਲੜਾਈ ਨਹੀਂ ਤੇ ਕੀ ਸਮਝੀ ਜੀ ਅੱਜ ਜਿਹੜਾ ਇਹਨਾਂ ਨੇ ਇਹ ਕੰਮ ਕੀਤਾ ਉਹ ਬੱਸ ਕਹਿ ਤੋ ਗਿਆ ਇਹ ਤਾਂ ਕੁਦਾ ਬਹਾਨੇ ਹੀ ਕਰ ਸਕਦੇ ਹੋ ਕੁਛ ਨਹੀਂ ਕਰ ਸਕਦੇ ਜੀ ਮੇਲਾ ਕਾਹਦਾ ਹੋਣਾ ਸੀ ਕੁਛ ਨਹੀਂ ਇਹਦਾ ਜਿਹੜਾ ਮੇਰਾ ਕੋ ਮੇਰਾ ਜਿਹੜਾ ਕਹ ਰ ਮੈਨੂੰ ਬਤਾ ਨਾ ਮੇਰਾ ਘਰ ਖਰਾਬ ਹੋਇਆ ਮੈਂ ਕਿਤੇ ਘਰ ਜੀਣਾ ਮੈਂ ਕੋ ਜਵਾਨ ਤੇ ਬੁੱਢਾ ਹੋ ਗਿਆ ਮੈਂ ਫੋਨ ਕੀਤਾ ਭਾਈ ਨੂੰ ਮੈਂ ਕਹਿਆ ਘਰ ਵਾਲਿਆਂ ਦਾ ਕਹਿਣਾ ਕਿ ਅਕਸਰ ਤੁਹਾਡਾ ਨਹੀਂ ਆਇਆ ਦੇਖੋ ਮੇਰੀ ਬੀਜੀ ਗੱਲ ਸੁਣੋ ਘਰ ਵਾਲੇ ਇਕਲੇ ਨਹੀਂ ਗਏ ਘਰ ਵਾਲੇ ਤੇ ਮੇਰੀ ਕੁੜੀ ਗਿਰੀ ਆ ਪੰਡਤਰੀ ਗਿਰੇ ਹਲਾ ਪੁੱਛੋ ਮੇਰੀ ਸਾਰੇ ਦੀ ਕੁੜੀ ਜਿੰਦਾ ਮੈਂ ਵਿਆਹ ਕੀਤਾ ਵੇ ਮੈਂ ਕੀ ਕਿਨੇ ਕੀਤਾ ਇਸ ਘਰ ਤੇ ਮੈਂ ਵਿਆਹ ਕੀਤਾ ਵੇ ਸਭ ਕੋ ਕੀਤਾ ਵੇ ਤੇ ਮੈਨੂੰ ਇਹ ਮਤ ਉਹ ਕਿ ਅਸਾਇਦਾ ਨਾ ਕੋਈ ਨਹੀਂ ਰੁਵਾਇਦਾ ਨਾ ਹੋ ਗਿਆ ਨਾ ਅੱਜ ਅਗਰ ਮੈਂ ਆਪਣੀ ਜਨਾਨੀ ਕੋਸ਼ ਕਰਾਂ ਮੈਂ ਕਹਾਂ ਲੱਖ ਨਹੀਂ ਤੁਸੀਂ ਆਪਣੀ ਨਸੀਬ ਨੂੰ ਕੱਟ ਸੋ ਕਿਲੋ ਦੇ ਕੋਈ ਮਸ਼ੀਨ ਨਹੀਂ ਕਹਿੰਦੇ ਤੇ ਚੁੱਪ ਕਰਕੇ ਦੇਦੇ ਰਹਿੰਦੇ ਹੋ ਮੈਨੂੰ ਕਹਦਾ ਜਵਾਬ ਦੇ ਅਜਾ ਕੀ ਲੱਗਦਾ ਕਿ ਐਸੇ ਛੋਟਾ ਜਿਹਾ ਚਲਵਾ ਜਿਹੜਾ ਉਹ ਇੱਕ ਜਾਣ ਦੇ ਵਾਸਤੇ ਸਾਬਤ ਹੋਇਆ ਬਸ ਅਗਰ ਨਾਲ ਲੜਾਈ ਨਹੀਂ ਕੋਈ ਪੁੱਟਾ ਇਹ ਪਤਾ ਨਹੀਂ ਲੱਗੇ ਕਿ ਟਾਈਮ ਦਾ ਸਵੇਰਾ ਦਾ ਕੋਈ ਪਤਾ ਨਹੀਂ ਹੁੰਦਾ ਜਦੋਂ ਕਿਸੇ ਦਾ ਕੋਈ ਮਾਰੋ ਗੁੱਸਾ ਜਿਹੜਾ ਬੜੇ ਬੜੇ ਕਾਨੂੰ ਇਦਾਂ ਹੀ ਦੋਸਤਾਂ ਦੇ ਕੇ ਮੇਰੀ ਕਿਸਮਤ ਇਦਾਂ ਲਿਖੇ ਕਹਿਣਾ ਤੇ ਕਿਹਾ ਦਾ ਕੀ ਤੁਹਾਡੇ ਬੰਦਾ ਦੇ ਨਾਲ ਦੇਖੋ ਉਹਨਾਂ ਨੇ ਉਹ ਮਾਪਿਓ ਨੇ ਉਹ ਕਹਿ ਸਕਦੇ ਨੇ ਉਹਨਾਂ ਦਾ ਰਾਈਟ ਮੰਦਾ ਲੇਕਿਨ ਜਿਹੜਾ ਜਿੰਦੇ ਬੀਤੇ ਪਤਾ ਉਹਨੂੰ ਹੁੰਦਾ ਮੇਰਾ ਘਰ ਖਰਾਬ ਹੈ ਮੈਨੂੰ ਪਤਾ ਮੇਰਾ ਕੀ ਮੇਰਾ ਕੀ ਬੀਤੀ ਆ ਮੈਂ ਕਹਿੰਦੇ ਸਰ ਜੀ ਨਾ ਉਹ ਅੱਜ ਨੂੰ ਜੋ ਮਰਦੀ ਕਹਿੰਦਾ ਉਹਨਾਂ ਨੂੰ ਇਹ ਚੀਜ਼ ਵੇਖੀ ਗਈ ਆ ਉਹਨਾਂ ਨੂੰ ਇਹ ਚੀਜ਼ ਵੀ ਕੀ ਇਹਨਾਂ ਕਹਦਾ ਅੱਜ ਤੋਂ 10 15 ਦਿਨ ਪਹਿਲੇ ਗੱਲ ਮੈਂ ਰੇਡ ਤੇ ਮੈਂ ਚਲਾ ਗਿਆ ਸਾਂ ਤੇ ਮੇਰੇ ਸਾਲੇ ਦੀ ਕੁੜੀ ਗਈ ਆ ਤੇ ਮੈਨੂੰ ਕਹਿੰਦੇ ਰਜੇ ਜੀ ਮੈਂ ਜੀ ਪਪਾ ਕਹਿੰਦਾ ਇਹਨਾਂ ਨੇ ਦਾ ਨਾਰਾ ਦੇ ਗੱਲ ਬਤ ਤੁਸੀਂ ਕਰਨੀ ਹੈ ਮੈਂ ਕੋਈ ਗੱਲ ਨਹੀਂ ਪੋਤਰੀ ਪੋਤਰੀ ਕਹਿੰਦੇ ਤੁਸੀਂ ਗੱਲ ਕਰਨੀ ਮੈਂ ਠੀਕ ਹੈ ਕੋਈ ਗੱਲ ਨਹੀਂ ਜਾਰੀ ਜੋ ਹੋਏਗਾ ਟਾਈਮ ਸਿਰ ਪਹਿਲਾਂ ਅਗਰ ਕੋਈ ਗੱਲ ਮੈਂ ਕਰ ਰਿਹਾ ਆ ਮੈਂ ਕੋਈ ਗੱਲ ਨਹੀਂ ਹੋ ਜੇਗੀ ਉਦੋਂ ਮੈਂ ਚੰਗਾ ਸਾਂ ਅੱਜ ਮੈਂ ਕਹਿ ਦੱਸਦਾ ਵੀ ਮੈਂ ਤੁਹਾਡੀ ਕੁੜੀ ਦੇ ਮੈਨੂੰ ਇਹ ਗੱਲਬਾਤ ਹੋਈ ਹੈ ਤੇ ਮੈਂ ਕਹਿਤਾ ਤੇ ਮੈਂ ਮਾਰਾ ਹੋ ਗਿਆ ਅੱਜ ਮੈਂ ਅੱਜ ਮੈਂ ਮਾਰਾ ਹੋ ਗਿਆ ਤੁਹਾਡਾ ਲੜਾਈ ਚ ਮਰਦਾ ਲੜਾਈ ਚ ਰਾਮ ਮੁੰਡੇ ਨੂੰ ਸੁਖਾਈ ਚ ਸਮਝਾਣਾ ਹਾਂ ਭਾਈ ਸਰ ਘਰ ਝਗੜਾ ਹੁੰਦਾ ਹੈ ਮੇਰਾ ਘਰ ਨਹੀਂ ਵੇਖਿਆ ਘਰ ਚੰਗਾ ਲੜਾਈ ਤੇ ਇਹਨਾਂ ਲੜਾਈ ਦੇ ਵਿੱਚ ਬਾਤ ਸਾਡਾ ਕੋਈ ਲੜਾਈ ਚ ਝਗੜਾ ਨਹੀਂਗਾ ਸਾਡੇ ਦੇ ਅੰਦਰ ਮੈਂ ਜਿਹਨੂੰ ਮਰਜ਼ੀ ਮਲੇ ਪੁੱਛੋ ਮੈਂ ਖਜਾਨੇ ਕੇ ਟਰੈਕ 50 ਸਾਲ ਖਜਾਨੇ ਕੇ ਬੋਲੋ ਪੀਜਨਲ ਬਾਤ ਤੋੜਦਾ ਨਹੀਂ ਸਾਂ ਮੈਂ ਮੈਂ ਆ ਮੇਰੀ ਟੁੱਟੀ ਜਾਨਵਰ ਹੈ ਜੀ ਜਾਨਵਰਾਂ ਦਾ ਸਖਾਣਾ ਜਾ ਮੈਂ ਤੇ ਆਪਾਂ ਦੋਵੇਂ ਜਾਵਾਂ ਤੇ ਸਾਡੇ ਨਾਲ ਜਾ ਕੇ ਮੈਂ ਅਸੀਂ ਬਾਅਦ ਜਾਣਾ ਤੁਹਾਡੇ ਨਾਲ ਪਹਿਲੇ ਇੱਕ ਮੈਂ ਤੁਹਾਡੇ ਨਾਲ ਜਾਨਵਰ ਮੌਤ ਦਾ ਕੀ ਕਰ ਰਹੀ ਸੀ ਮੌਤ ਦਾ ਕਰ ਰਹੀ ਸੀ ਜੀ ਟਾਈਮ ਸੇਰਾਦਾ ਸੀ ਟਾਈਮ ਸਮਾਂ ਇਦਾਂ ਲੱਗਾ ਸੀ ਬਸ ਇੱਕ ਇੱਕ ਵੇਲੇ ਦਾ ਮੇਰੇ ਕਰਮਾਂ 'ਚ ਲਿਖਿਆ ਸੀ ਕਿ ਮੈਨੂੰ ਲਾਂਦਾ ਮਿਲਨੇ ਪੈਗੀਆਂ ਇੱਕ ਮੱਦਾ ਕਰਦਾ ਕੁਛ ਨਹੀਂ ਜਸਮੈ ਲਾਇਕ ਮੱਦਾ ਕਰਦਾ ਉਹਨੂੰ ਲਾਂਦਾ ਮਿਲਦੇ ਮੈਂ ਉਹ ਇਨਸਾਨਾਂ ਚਾਹੇ ਜੀ ਬਸ ਮੋਕਲੀ ਗੱਲ ਹੈ ਜੀ